ਇਸ ਅਸਥਾਨ ਤੇ ਗੁਰੂ ਜੀ ਨੇ ਕਰੀਰ ਦੇ ਨਾਲ ਘੋੜਾ ਬੰਨ੍ਹ ਕੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਦੁਪਹਿਰਾ ਕੱਟਿਆ। ਗੁਰੂ ਜੀ ਨੇ ਬਚਨ ਕੀਤਾ, ਜੋ ਸੰਗਤਾਂ ਸਰਧਾ ਭਾਵਨਾ ਨਾਲ ਇਸ ਛੱਪੜੀ ਵਿੱਚ ਇਸ਼ਨਾਨ ਕਰਨਗੀਆਂ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my new vlog. ਤੇ ਅੱਜ ਦੇ ਵਲੋਗ ਦੇ ਵਿੱਚ ਮੈਂ ਤੁਹਾਨੂੰ ਦਰਸ਼ਨ ਕਰਾਉਣ ਜਾ ਰਿਹਾ Gurdwara Sohiana sahib, ਜੋ ਕਿ ਬਰਨਾਲੇ ਦੇ ਵਿੱਚ ਗੁਰਦੁਆਰਾ ਅੜੀਸਰ ਸਾਹਿਬ ਦੇ ਬਿਲਕੁਲ ਹੀ ਨੇੜੇ ਗੁਰਦੁਆਰਾ ਸਾਹਿਬ, ਪਾਤਸ਼ਾਹੀ ਨੌਵੀਂ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ ਹੈ। ਇੱਧਰ ਪਾਰਕਿੰਗ ਹੈ। ਇਹ ਸਾਰੀ ਮਾਰਕੀਟ ਗੁਰਦੁਆਰਾ ਸਾਹਿਬ ਦੀ। ਮਾਤਾ ਜੀ, ਅੰਦਰ ਦਾ ਇਤਿਹਾਸ, ਜਿਹੜੇ ਛੋਲੇ ਤੁਸੀਂ ਦਿੱਤੇ ਸੀਗੇ, ਉਹਦੇ ਬਾਰੇ ਦੱਸੋ ਮਾੜਾ ਜਿਹਾ ਵੀਡੀਓ 'ਚ।
ਛੋਲੇ ਇੱਥੇ ਕਿਉਂ ਚੜ੍ਹਦੇ?
ਕਿਉਂ ਚੜ੍ਹਦੇ ਨੇ?
ਉਹ ਐਂ ਚੜ੍ਹਦੇ ਨੇ, ਕਰੀਰ ਤੇ ਚੜ੍ਹਦੇ ਨੇ ਰਾਜੇ।
ਹਾਂਜੀ।
ਉਹ ਕਰੀਰ ਹੈ ਜਿਹੜਾ, ਕਰੀਰ ਤੇ ਚੜ੍ਹਦੇ।
ਕਰੀਰ ਤੇ ਚੜ੍ਹਦੇ ਨੇ।
ਉੱਥੇ ਗੁਰੂ ਦਾ ਘੋੜਾ ਵੱਜਿਆ ਸੀਗਾ ਵੀ, ਉੱਥੇ ਆ ਕੇ ਉਹ ਕਰੀਰ ਤੇ ਗੁਰੂ ਦੇ ਘੋੜੇ ਨੇ ਠਹਿਰ ਕਰੀ ਸੀ। ਹਾਂਜੀ, ਹਾਂਜੀ, ਕਰੀਰ ਤੇ ਉੱਥੇ ਚੜ੍ਹਦੇ ਨੇਗੇ। ਵੀ ਉੱਥੇ ਆ ਕੇ ਉਹ ਕਿੱਲੇ ਗੱਡੇ ਸੀ ਉਹ ਕਰੀਰਾਂ ਦੇ, ਦੋ ਕਿੱਲੇ ਗੱਡ ਕੇ ਦੋ ਘੋੜੇ ਖੜ੍ਹੇ ਸੀ ਉੱਥੇ, ਤਾਂ ਛੋਲੇ ਚੜ੍ਹਦੇ ਹੈਗੇ।
ਠੀਕ ਹੈ ਜੀ।
ਹਾਂ ਜੀ।
ਤਾਂ ਪ੍ਰਸ਼ਾਦ ਚੜ੍ਹਦਾ ਛੋਲਿਆਂ ਦਾ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਜਦੋਂ ਮਾਲਵੇ ਦੇ ਪ੍ਰਚਾਰ ਦੌਰੇ ਦੌਰਾਨ ਸੰਗਤਾਂ ਨੂੰ ਤਾਰਦੇ ਹੋਏ ਨਗਰ ਹੰਡਿਆਏ ਤੋਂ ਅੱਗੇ ਢੋਲਾ ਦੀ ਜੂਹ ਵਿੱਚ ਪ੍ਰਵੇਸ਼ ਕਰਨ ਲੱਗੇ ਤਾਂ ਘੋੜੇ ਨੇ ਅੱਗੇ ਜਾਣ ਤੋਂ ਅੜੀ ਕੀਤੀ, ਤਾਂ ਗੁਰੂ ਜੀ ਨੇ ਘੋੜੇ ਦੀ ਲਗਾਮ ਢਿੱਲੀ ਛੱਡ ਦਿੱਤੀ ਤਾਂ ਘੋੜਾ ਸੋਹੀਵਾਲ ਪਿੰਡ ਨੂੰ ਚੱਲ ਪਿਆ। ਇਸ ਅਸਥਾਨ ਤੇ ਗੁਰੂ ਜੀ 1722 ਵਿਕਰਮੀ ਪੋਹ ਦੇ ਮਹੀਨੇ 1665 ਈਸਵੀ ਨੂੰ ਚਰਨ ਪਾਏ। ਇਸ ਅਸਥਾਨ ਤੇ ਗੁਰੂ ਜੀ ਨੇ ਕਰੀਰ ਦੇ ਨਾਲ ਘੋੜਾ ਬੰਨ੍ਹ ਕੇ ਛੱਪੜੀ ਵਿੱਚ ਪੰਜ ਇਸ਼ਨਾਨਾ ਕੀਤਾ ਅਤੇ ਦੁਪਹਿਰਾ ਕੱਟਿਆ। ਤਾਂ ਗੁਰੂ ਜੀ ਨੇ ਪਿੰਡ ਦੇ ਲੋਕਾਂ ਨੂੰ ਪਿੰਡ ਦਾ ਨਾਂ ਪੁੱਛਿਆ ਤਾਂ ਪਤਾ ਲੱਗਿਆ ਕਿ ਇਸ ਪਿੰਡ ਨੂੰ ਸੋਹੀਵਾਲ ਕਹਿੰਦੇ ਹਨ। ਜਦੋਂ ਇਹ ਗੱਲ ਦਾ ਪਿੰਡ ਵਾਲਿਆਂ ਨੂੰ ਪਤਾ ਲੱਗਿਆ ਤਾਂ ਸੰਗਤਾਂ ਗੁਰੂ ਜੀ ਦੇ ਦਰਸ਼ਨਾਂ ਲਈ ਅਨੇਕਾਂ ਭੇਟਾਵਾਂ ਲੈ ਕੇ ਆਈਆਂ। ਗੁਰੂ ਜੀ ਨੇ ਬਚਨ ਕੀਤਾ, ਜੋ ਸੰਗਤਾਂ ਸਰਧਾ ਭਾਵਨਾ ਨਾਲ ਇਸ ਛੱਪੜੀ ਵਿੱਚ ਇਸ਼ਨਾਨ ਕਰਨਗੀਆਂ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ। ਗੁਰੂ ਜੀ ਨੇ ਜਿਸ ਕਰੀਰ ਨਾਲ ਘੋੜਾ ਬੰਨ੍ਹਿਆ ਸੀ, ਉਹ ਕਰੀਰ ਅੱਜ ਵੀ ਮੌਜੂਦ ਹੈ ਤੇ ਛੱਪੜੀ ਦੀ ਜਗ੍ਹਾ ਪਰ ਸਰੋਵਰ ਬਣਿਆ ਹੋਇਆ ਹੈ। ਸਾਧ ਸੰਗਤ ਜੀ, ਆ ਕਰੋ ਦਰਸ਼ਨ ਉਹ ਪਵਿੱਤਰ ਕਰੀਰ ਸਾਹਿਬ ਜੀ ਦੇ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਘੋੜਾ ਬੰਨ੍ਹਿਆ ਸੀ ਤੇ ਦੁਪਹਿਰਾ ਕੱਟਿਆ ਸੀ। ਇਸ ਅਸਥਾਨ ਤੇ ਸੰਗਤਾਂ ਦੂਰ ਦੁਰਾਡੇ ਦੇਸ਼ ਵਿਦੇਸ਼ਾਂ ਤੋਂ ਪਹੁੰਚ ਕੇ ਇਸ ਕਰੀਰ ਸਾਹਿਬ ਜੀ ਦੇ ਦਰਸ਼ਨ ਕਰਨ ਲਈ ਪਹੁੰਚਦੀਆਂ ਹਨ।
ਇੱਧਰ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ ਹੈ। ਸੋ ਆਓ ਦਿਖਾਉਂਦਾ ਤੁਹਾਨੂੰ ਲੰਗਰ ਹਾਲ ਗੁਰਦੁਆਰਾ ਸਾਹਿਬ ਜੀ ਦਾ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ। ਸੋ ਆਓ ਕਰੀਏ ਦਰਸ਼ਨ ਗੁਰਦੁਆਰਾ ਸਾਹਿਬ ਜੀ ਦੇ ਸਰੋਵਰ ਦੇ। ਅਸੀਂ ਰੁਕੇ ਹਾਂ ਗੁਰਦੁਆਰਾ ਜੋਤੀਸਰ ਸਾਹਿਬ, ਜੋ ਕਿ ਪਿੰਡ ਖੁਰਾਣਾ ਸੰਗਰੂਰ ਦੇ ਵਿੱਚ ਬਣਿਆ ਹੋਇਆ ਏ। ਗੁਰਦੁਆਰਾ ਜੋਤੀਸਰ ਸਾਹਿਬ ਪਾਤਸ਼ਾਹੀ ਛੇਵੀਂ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਗੁਰਦੁਆਰਾ ਸਾਹਿਬ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਤੇ ਇਹਲੇ ਪਾਸੇ ਪਾਰਕਿੰਗ ਹੈ। ਸੌਰੀ, ਇੱਧਰਲੀ ਸਾਈਡ ਜੋੜਾ ਘਰ। ਇਤਿਹਾਸ ਗੁਰਦੁਆਰਾ ਜੋਤੀਸਰ ਸਾਹਿਬ। ਜਦੋਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਪਿੰਡ ਖੁਰਾਣੇ ਪਹੁੰਚੇ ਤਾਂ ਪਿੰਡ ਦੇ ਲੋਕਾਂ ਨੇ ਗੁਰੂ ਜੀ ਨੂੰ ਜਲ ਪਾਣੀ ਵੀ ਨਾ ਪੁੱਛਿਆ, ਤਾਂ ਗੁਰੂ ਜੀ ਨੇ ਖੇਤਾਂ ਵੱਲ ਚਾਲੇ ਪਾ ਦਿੱਤੇ, ਜਿੱਥੇ ਅੱਜ ਕੱਲ੍ਹ ਪੁਰਾਤਨ ਬੇਰੀ ਮੌਜੂਦ ਹੈ। ਇਸ ਬੇਰੀ ਥੱਲੇ ਗੁਰੂ ਜੀ ਬੈਠ ਗਏ ਤਾਂ ਇੱਕ ਸਿਆਣੀ ਮਾਈ ਕਰਮੋ ਨੇ ਸੋਚਿਆ ਕਿ ਇਹ ਪੂਰਨ ਮਹਾਂਪੁਰਸ਼ ਜਾਪਦੇ ਹਨ, ਤਾਂ ਮਾਈ ਕਰਮੋ ਦੁੱਧ ਦੀ ਧੋੜੀ ਲੈ ਕੇ ਆਈ ਤੇ ਗੁਰੂ ਜੀ ਨੂੰ ਬੇਰੀ ਹੇਠ ਸਿੱਖਾਂ ਸਮੇਤ ਦੁੱਧ ਛਕਾਇਆ। ਗੁਰੂ ਜੀ ਨੇ ਖੁਸ਼ ਹੋ ਕੇ ਦੁੱਧ ਪੁੱਤ ਦਾ ਵਰ ਦਿੱਤਾ ਅਤੇ ਬਚਨ ਕੀਤੇ ਕਿ ਜੋ ਵੀ ਮਨੁੱਖ ਸ਼ਰਧਾ ਨਾਲ ਇਸ ਅਸਥਾਨ ਤੇ ਅਰਦਾਸ ਕਰਵਾਏਗਾ ਤਾਂ ਉਸ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ।
ਇੱਧਰਲੀ ਸਾਈਡ ਹੱਥ ਪਹੁੰਚੇਗਾ ਤੇਰਾ ਗਗਨ।
ਉਹ ਮੈਂ ਲਿਆਂਦਾ।
ਹਾਂ, ਦੋ ਲੈ, ਇੱਕ ਹੋਰ ਲੈ। ਇਹ ਉਹ ਧਿਆਨ ਨਾਲ।
ਕੰਡਾ ਏ।
ਨੀਚੇ ਡੇਗਦਾ ਕਿਸੇ ਆਂਟੀ ਨੇ।
ਚੱਲ ਕੋਈ
ਆਏ ਹਲੂਣਾ ਦੇ ਮੱਲ ਹਲੂਣੇ ਨਾ ਆ ਜਾਣਗੇ।
ਚੱਲ, ਇੱਕ ਹੋਰ ਲਾ।
ਇੱਕ ਮਿੰਟ। ਲੋ ਜੀ।
ਬਸ ਵਾਧੂ ਆ।
ਇੱਕ ਹੋਰ ਲਾ ਲੈ ਆਪਣੇ ਵਾਸਤੇ, ਇਹ ਦੋ ਲੱਗੇ ਨੇ। ਕੁਛ ਨਹੀਂ ਹੁੰਦਾ, ਜਿੰਨੀ ਮਰਜ਼ੀ ਲਾ ਲੈ। ਚੱਲ, ਲੈ ਆਈ।
ਇੱਥੇ ਬੈਠਾ ਸੀ ਬਾਬਾ, ਉਹ ਕਹਿ ਕੇ ਗਿਆ ਜੀ ਪਹਿਲਾਂ।
ਪੱਖੇ ਵਾਲੇ ਨਹੀਂ ਨਾ ਉੱਪਰ।
ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਜੀ ਦਾ ਸਰੋਵਰ ਤੇ ਆ ਬਾਬਾ ਜੀ ਦੀ ਬੇਰੀ। ਇੱਧਰਲੀ ਸਾਈਡ ਗੁਰਦੁਆਰਾ ਸਾਹਿਬ ਜੀ ਦਾ ਲੰਗਰ ਹਾਲ। ਲਓ ਜੀ, ਬਾਬਾ ਜੀ ਦੇ ਕਰ ਲਏ ਨੇ ਦਰਸ਼ਨ ਤੇ ਅੱਜ ਦਾ ਵਲੋਗ ਇੱਥੇ ਹੀ ਐਂਡ ਕਰਦੇ ਹਾਂ। ਜੇ ਤੁਹਾਨੂੰ ਵਲੋਗ ਵਧੀਆ ਲੱਗਿਆ ਹੋਵੇ ਤੇ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। ਅਗਲੇ ਵਲੋਗ 'ਚ ਮੈਂ ਤੁਹਾਨੂੰ ਦਿਖਾਵਾਂਗਾ ਬਠਿੰਡੇ ਦੇ ਗੁਰਦੁਆਰਾ ਸਾਹਿਬ, ਜਿੰਨੇ ਵੀ ਇਤਿਹਾਸਕ ਗੁਰਦੁਆਰਾ ਸਾਹਿਬ ਹੋਏ। ਇਸ ਕਰਕੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਦਿਓ। ਸੋ ਮਿਲਦੇ ਹਾਂ ਆਪਾਂ ਨੈਕਸਟ ਵਲੋਗ 'ਚ। Thanks for watching.